ਹੱਥ ਤੇ ਪਾਓ ਜੀ।
ਹਾਂਜੀ, ਆਪਣਾ ਕੀ ਨਾਮ ਆ ਜੀ?
ਮੇਰਾ ਨਾਮ ਵਿਸ਼ਾਲ ਕੌਸ਼ਲ ਹੈ ਜੀ।
ਜੀ ਸਰ।
ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੇ ਹਾਂ।
ਠੀਕ ਹੈ।
ਸੇਵਾਦਾਰ ਹਾਂ।
ਜੀ ਸਰ।
ਇਹ ਸਾਡੇ ਡਾ. ਸਾਹਿਲ ਅਰੋੜਾ ਜੀ ਮਾਨਸਾ ਨੂੰ ਬਿਲੋਂਗ ਕਰਦੇ ਨੇ।
ਹਾਂਜੀ ਹਾਂਜੀ।
ਡਾਕਟਰ ਮੋਨਿਕਾ ਅਰੋੜਾ ਜੀ, ਦੋਨੋਂ ਮੀਆਂ ਬੀਬੀ MD ਨੇ।
ਹਾਂਜੀ ਹਾਂਜੀ।
ਕਾਫੀ ਲੰਮੇ ਅਰਸੇ ਤੋਂ ਸੁਨਾਮ ਦੇ ਵਿੱਚ ਸੇਵਾ ਕਰਦੇ ਆ ਰਹੇ ਨੇਗੇ। ਕਾਫੀ ਕੈਂਪ ਇਹਨਾਂ ਨੇ ਲਾਏ ਨੇ, ਹਜ਼ਾਰਾਂ ਪੇਸ਼ੈਂਟ ਠੀਕ ਕਰਤੇ।
ਹਸਪੀਟਲ ਹੈ ਜੀ ਇਹਨਾਂ ਦਾ ਨਾਮ?
ਇਹਨਾਂ ਦਾ ਆਸ਼ੂਤੋਸ਼ ਹਸਪਤਾਲ ਨਾਮ ਦੇ ਉੱਤੇ ਇੱਕ ਹਸਪੀਟਲ ਹੈ, SUS college ਦੇ ਬਿਲਕੁਲ ਸਾਹਮਣੇ।
ਜੀ।
ਇਹ ਮੰਨ ਲਓ ਵੀ ਸਾਲ ਦੇ ਵਿੱਚ 4-5 ਕੈਂਪ ਲਗਾਤਾਰ ਜੇਬ ਚੋਂ ਪੈਸੇ ਲਾ ਕੇ ਮਰੀਜ਼ਾਂ ਨੂੰ ਦਵਾਈਆਂ ਮੁਫਤ ਦੇ ਕੇ ਹਰ ਤਰ੍ਹਾਂ ਦੇ ਲੋਕ ਸੇਵਾ ਦੇ ਵਿੱਚ ਇਹ ਯਕੀਨ ਰੱਖਦੇ ਨੇ।
ਲੋਕ ਸੇਵਾ ਕਹਿੰਦੇ
ਮਾਨਸਾ ਤੋਂ ਸਪੈਸ਼ਲ ਅਪ ਡਾਊਨ ਕਰਦੇ ਨੇ, ਡੇਲੀ ਇੱਥੇ ਮਿਲਦੇ ਨੇ। ਸਵੇਰੇ 9:30 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਇਹਨਾਂ ਦੀ ਪਰਮਾਨੈਂਟ ਸੀਟਿੰਗ ਹੈ। ਤੇ ਇਹਨਾਂ ਨੂੰ ਇਹ ਬਖਸ਼ਿਸ਼ ਹੈ ਕਿ liver, kidney, thyroid, typhoid, malaria, cell ਘਟਣ ਵਾਲੇ, ਜੋ ਜਿਹੋ ਜਿਹੀ ਮਰਜ਼ੀ ਮਰੀਜ਼ ਵਾਲਾ ਇਹਨਾਂ ਕੋਲੇ ਪੇਸ਼ੈਂਟ ਆ ਜੇ, ਚਮੜੀ ਰੋਗਾਂ ਦੇ, ਲੇਡੀਜ਼ ਰੋਗਾਂ ਨਾਲ ਸੰਬੰਧਿਤ, ਉਹ ਸਾਰੇ ਪੇਸ਼ੈਂਟ ਜਿੰਨੇ ਆਉਂਦੇ ਨੇ ਇਹਨਾਂ ਕੋਲੇ ਠੀਕ ਹੋ ਕੇ ਜਾਂਦੇ ਨੇ। ਅਸੀਂ ਆਮ ਆਦਮੀ ਪਾਰਟੀ ਵੱਲੋਂ ਅੱਜ ਇਹਨਾਂ ਨੂੰ ਸਨਮਾਨਿਤ ਕਰਨ ਦੇ ਲਈ ਪਹੁੰਚੇ ਹਾਂ ਕਿ ਇਹਨਾਂ ਨੇ ਸਾਲ ਦੇ ਵਿੱਚ 4-5 ਕੈਂਪਾਂ ਦੇ ਰਾਹੀਂ ਆਪਦੇ ਹਜ਼ਾਰਾਂ ਰੁਪਈਆ ਲਾ ਕੇ ਮਰੀਜ਼ਾਂ ਨੂੰ ਬਿਲਕੁਲ ਫ੍ਰੀ ਆਫ ਸੇਵਾ ਦੇ ਕੇ ਉਹਨਾਂ ਨੂੰ ਠੀਕ ਕੀਤਾ। ਤੇ ਅਸੀਂ ਅੱਗੇ ਨੂੰ ਵੀ ਬੇਨਤੀ ਕਰਦੇ ਹਾਂ ਵੀ ਡਾਕਟਰ ਸਾਹਿਬ, ਸੁਨਾਮ ਦੇ ਲੋਕਾਂ ਲਈ ਇਹ ਭਲੇ ਦਾ ਕੰਮ ਕਰਦੇ ਰਹੋ ਤੇ ਇਸ ਤਰ੍ਹਾਂ ਦੇ ਕੈਂਪ ਅੱਗੇ ਨੂੰ ਲਾਉਂਦੇ ਰਹੋ, ਤਾਂ ਕਿ ਸਾਡੇ ਲੋਕ ਨੇ ਜਿਹੜੇ ਲੋਕ ਦਵਾਈ ਨਹੀਂ ਲੈ ਸਕਦੇ, ਪੈਸਾ ਨਹੀਂ ਖਰਚ ਸਕਦੇ, ਦੂਰੋਂ ਦੂਰੋਂ ਵੀ ਤੁਹਾਡੇ ਕੋਲੇ ਪਿੰਡਾਂ ਚੋਂ ਵੀ ਲੋੜਵੰਦ ਮਰੀਜ਼ ਆਉਂਦੇ ਨੇ, ਉਹਨਾਂ ਦੀ ਤੁਸੀਂ ਇਸੇ ਤਰ੍ਹਾਂ ਸੇਵਾ ਕਰਦੇ ਰਹੋ ਤੇ ਪਰਮਾਤਮਾ ਤੁਹਾਡੇ ਤੇ ਵੀ ਕਿਰਪਾ ਬਣਾਈ ਰੱਖੇ, ਨਾਲ ਸਾਰੇ ਮਰੀਜ਼ ਵੀ ਜਲਦੀ ਠੀਕ ਹੁੰਦੇ ਰਹਿਣ। ਧੰਨਵਾਦ।
ਠੀਕ ਹੈ ਜੀ। ਡਾਕਟਰ ਸਾਹਿਬ, ਇਹ ਆਪਣਾ ਜਦੋਂ ਤੁਹਾਡੇ ਕੋਲੇ ਅੱਜ ਤੱਕ ਕੈਂਪ ਹੈ, ਮਤਲਬ ਫ੍ਰੀ ਕੈਂਪ ਹੈ, ਤੇ ਕੱਲ੍ਹ ਨੂੰ ਮਤਲਬ ਜੇ ਕਿਸੇ ਨੇ ਆਉਣਾ ਹੋਵੇ, ਉਹਦੇ ਵਾਸਤੇ ਤੁਹਾਡੀ ਕੋਈ ਫੀਸ ਜਾਂ ਕਿੱਦਾਂ ਕੋਈ ਕਹਾਣੀ ਹੋਵੇ?
ਸਾਡੀ ਫੀਸ ਕੋਈ ਨਹੀਂ ਹੈ, ਬਟ ਮੈਡੀਸਨ ਦਾ ਜੋ ਚਾਰਜ ਹੈ ਉਹ ਰੀਜਨੇਬਲ ਰੇਟ ਨੇ ਸਾਡੇ।
ਉਹ ਲੈਣੀ ਲੈਣਾ ਹੁੰਦਾ।
ਹਾਂਜੀ ਹਾਂਜੀ, ਬਹੁਤ ਘੱਟ ਰੇਟ ਦੇ ਵਿੱਚ ਅਸੀਂ ਇਲਾਜ ਕਰਦੇ ਹਾਂ ਅਤੇ ਇੱਥੇ ਤੱਕ ਕਿ ਜੋ ਗਰੀਬ ਹੁੰਦਾ, ਜਿਹਦੇ ਕੋਲ ਪੈਸੇ ਨਹੀਂ ਹੁੰਦੇ, ਉਹਨਾਂ ਨੂੰ ਦਵਾਈ ਫ੍ਰੀ ਵੀ ਦੇ ਦਿੰਦੇ ਹਾਂ। ਸਾਡੇ ਕੋਲ ਐਸਾ ਕੁਝ ਨਹੀਂ ਹੈ।
ਇਹ ਕਿੰਨੇ ਤੋਂ ਕਿੰਨੇ ਵਜੇ ਤੱਕ ਖੁੱਲ੍ਹਾ ਰਹਿੰਦਾ ਆਪਣਾ ਹਸਪੀਟਲ?
ਇਹ 9 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ ਆਪਣਾ ਹਸਪਤਾਲ ਖੁੱਲ੍ਹਾ ਰਹਿੰਦਾ ਜੀ, ਐਤਵਾਰ ਛੁੱਟੀ ਹੁੰਦੀ ਹੈ।
ਵੈਸੇ ਤਾਂ ਪ੍ਰਧਾਨ ਜੀ ਨੇ ਆਪਾਂ ਨੂੰ ਐਡਰੈਸ ਦੇ ਹੀ ਦਿੱਤਾ ਜੀ, ਇੱਕ ਵਾਰੀ ਦੁਬਾਰਾ ਐਡਰੈਸ ਦੇ ਦਿਓ ਆਪਣੇ ਇਸ।
ਆਪਣੇ ਹਸਪਤਾਲ ਦਾ ਨਾਮ ਹੈ ਜੀ ਆਸ਼ੂਤੋਸ਼ ਹਸਪਤਾਲ, ਆਪੋਜ਼ਿਟ SUS college Sunam, ਤੇ ਮੇਰਾ ਨੰਬਰ ਹੈ 9803374333। ਇਸ ਨੰਬਰ ਤੇ ਆ ਕੇ ਤੁਸੀਂ ਆ ਸਕਦੇ ਹੋ।
ਧੰਨਵਾਦ ਜੀ, ਬਹੁਤ ਧੰਨਵਾਦ ਜੀ। ਆਪਣੀ ਕੀ ਡਿਗਰੀ ਕੀਤੀ ਹੋਈ ਹੈ ਜੀ?
ਸਰ, ਮੈਂ MD ਕੀਤੀ ਹੋਈ ਹੈ ਆਯੁਰਵੇਦਾ 'ਚ।
ਹਾਂਜੀ ਸਰ।
ਹਾਂਜੀ।
ਤੇ ਲੇਡੀਜ਼ ਦੇ ਕਿਹੜੇ ਕਿਹੜੇ ਆਪਣੇ ਨੁਕਸ, ਜਿਹਨੂੰ ਅਸੀਂ ਕਹਿ ਦਈਏ ਪੰਜਾਬੀ ਚ ਵੀ?
ਹਾਂਜੀ ਹਾਂਜੀ, ਲੇਡੀਜ਼ ਦਾ ਮੈਕਸਿਮਮ ਜਿਨ੍ਹਾਂ ਨੂੰ ਪਾਣੀ ਪੈਂਦਾ ਹੋਵੇ ਜਾਂ ਫਿਰ ਕਿਸੇ ਦੇ ਰਸੋਲੀ ਹੈ ਜਾਂ ਕਿਸੇ ਦੇ ਬੱਚਾ ਨਹੀਂ ਹੁੰਦਾ, ਠੀਕ ਹੈ, ਇਹਨਾਂ ਸਭ ਚੀਜ਼ਾਂ ਦੀ ਦਵਾਈ ਦਿੰਦੇ ਆ ਤੇ ਮੈਕਸਿਮਮ ਇਹੀ ਕੋਸ਼ਿਸ਼ ਕਰਦੇ ਆ ਕਿ ਜਲਦੀ ਤੋਂ ਜਲਦੀ ਰਿਜ਼ਲਟ ਆਵੇ ਤੇ ਘੱਟ ਪੈਸਿਆਂ 'ਚ।
ਤੇ ਤੁਸੀਂ ਦੋ ਥਾਵਾਂ ਪ੍ਰੈਕਟਿਸ ਕਰ ਰਹੇ ਹੋ ਕਿ ਨਾ ਇੱਕ ਥਾਂ ਹੀ?
ਫਿਲਹਾਲ ਤਾਂ ਮੈਂ ਇੱਥੇ ਹੀ ਪ੍ਰੈਕਟਿਸ ਕਰਦੀ ਹਾਂ ਤੇ ਨਾਲੇ ਨਾਲੇ ਮੈਂ ਮਾਨਸਾ ਵੀ ਰਹਿ ਪੈਂਦੀ ਹਾਂ।
ਹਾਂ, ਸਹੀ ਗੱਲ ਹੈ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ।